ਇਹ ਸਾਡਾ ਸਾਡਾ ਕਾਸੋ ਆਪ੍ਰੇਸ਼ਨ ਹੈ, ਜਿਸ ਵਿੱਚ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ। ਇਸ ਵਿੱਚ ਅਸੀਂ ਜਿਹੜੇ ਖਾਸ ਕਰਕੇ ਰੇਲਵੇ ਸਟੇਸ਼ਨ, ਪਲੇਟਫਾਰਮ, ਟ੍ਰੇਨਾਂ, ਜਿਹੜੀਆਂ ਪਬਲਿਕ ਪਾਰਕਾਂ ਜਿੱਥੇ ਵਹੀਕਲ ਪਾਰਕ ਕੀਤੇ ਹੋਏ ਆ, ਜਿਸ ਵਿੱਚ ਵਾਹਨ ਐਪ ਤੇ ਪੈਸ ਐਪ ਦੀ ਮਦਦ ਨਾਲ ਉਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈ, ਜਾਂ ਜਿਹੜਾ punjab sarkar ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਉਸ ਮੁਹਿੰਮ ਦੇ ਤਹਿਤ ਸਾਡੀ ਸਰਚ ਆਪਰੇਸ਼ਨ ਚੱਲ ਰਿਹਾ ਹੈ।
ਹਾਂਜੀ ਸਰ, ਅੱਜ ਚੈਕਿੰਗ ਕੀਤੀ ਗਈ ਹੈ, ਕਿਸ ਵਿਸ਼ੇ ਤੇ ਕੀਤੀ ਹੈ ਤੇ ਕਿਹੜੀ ਕਿਹੜੀ ਟੀਮਾਂ?
ਇਹ ਸਾਡਾ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਕਾਸੋ, ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੱਲ ਰਿਹਾ ਹੈ। ਇਸ ਵਿੱਚ ਅਸੀਂ ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ, ਚੌਂਕੀ ਇੰਚਾਰਜ ਬੱਸ ਸਟੈਂਡ, ਚੌਂਕੀ ਇੰਚਾਰਜ ਵਰਧਮਾਨ, ਐਂਟੀ ਸਾਬੋਟੇਜ ਦੀ ਟੀਮ, ਜਿਸ ਵਿੱਚ ਡੌਗ ਸਕੁਐਡ ਤੇ ਇੱਥੋਂ ਜੀਆਰਪੀ ਤੇ ਆਰਪੀਐਫ ਦੀਆਂ ਟੀਮਾਂ ਲਈਆਂ। ਇਸ ਵਿੱਚ ਰੇਲਵੇ ਸਟੇਸ਼ਨ, ਪਲੇਟਫਾਰਮ ਤੇ ਟ੍ਰੇਨਾਂ ਦੀ ਚੈਕਿੰਗ ਚੱਲ ਰਹੀ ਆ। ਇਸ ਵਿੱਚ ਸ਼ੱਕੀ ਵਿਅਕਤੀ ਜਾਂ ਕੋਈ ਲਵਾਰਸ ਬੈਗ ਜਾਂ ਵਸਤੂ ਖਾਸ ਕਰਕੇ ਉਹਨੂੰ ਚੈੱਕ ਕਰ ਰਹੇ ਆ, ਤਾਂ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਬਕਾਇ- ਬਣਾਇਆ ਰੱਖਿਆ ਜਾ ਸਕੇ, ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਇਸ ਵਿੱਚ ਜਿਹੜੀ ਪਬਲਿਕ ਪਾਰਕਿੰਗ ਹੈ, ਅਸੀਂ ਉਹਨਾਂ ਨੂੰ ਵੀ ਵਾਹਨ ਐਪ ਤੇ ਪੈਸ ਐਪ ਦੀ ਮਦਦ ਨਾਲ ਚੈੱਕ ਚੈੱਕ ਕਰ ਰਹੇ ਹਾਂ।
ਇੱਕ ਕਈ ਵਾਰੀ ਲਵਾਰਿਸ ਚੀਜ਼ ਹੁੰਦੀ ਹੈ, ਲੋਕਾਂ ਨੂੰ ਪਤਾ ਨਹੀਂ ਹੁੰਦਾ ਤੇ ਛੇੜਛਾੜ ਕਰਨ ਲੱਗ ਜਾਂਦੇ, ਕੀ ਕਹਿਣਾ ਚਾਹੁੰਦੇ?
ਅਸੀਂ ਉਹਦੇ ਚ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜੇ ਕਿਸੇ ਬੰਦੇ ਨੂੰ ਜਾਂ ਵਿਅਕਤੀ ਨੂੰ ਕੋਈ ਲਵਾਰਸ ਬੈਗ, ਵਸਤੂ ਨਜ਼ਰ ਆਉਂਦੀ ਹੈ, ਤਾਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰੇ, ਨਾ ਕਿ ਉਸ ਨਾਲ ਆਪ ਛੇੜਖਾਨੀ ਕਰੇ।
ਕਿਹੜੀ ਕਿਹੜੀ ਜਗ੍ਹਾ ਸਟੇਸ਼ਨ ਦੀ ਆ, ਮੇਨ ਮੇਨ ਜਿਹੜੀ ਜਗ੍ਹਾ ਹੈ?
ਮੇਨ ਅਸੀਂ ਇਹ 'ਚ ਜਿਹੜਾ ਰੇਲਵੇ ਸਟੇਸ਼ਨ ਦੀ ਜਿਹੜੀ ਪਾਰਕਿੰਗ ਹੈ, ਜਿੱਥੇ ਵਹੀਕਲ ਪਾਰਕਿੰਗ ਹੈ, ਪਲੇਟਫਾਰਮ, ਟ੍ਰੇਨਾਂ ਤੇ ਜਿੱਥੇ ਮੇਨ ਰੇਲਵੇ ਸਟੇਸ਼ਨ ਹੈ, ਜਿੱਥੇ ਆ- ਆਵਾ- ਆਵਾਜਾਈ, ਉੱਥੇ ਉਹਨੂੰ ਚੈੱਕ ਕਰ ਰਹੇ ਹਾਂ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਇਹ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੱਲ ਰਹੀ ਹੈ।
ਮੁੱਖ ਮਕਸਦ ਕੀ ਹੈ ਸਰ ਇਹਦਾ?
ਮੁੱਖ ਮਕਸਦ ਇਹ ਹੈ ਵੀ ਜਾਂ ਅ, ਕੋਈ ਅ, ਅਮਨ ਕਾਨੂੰਨ ਦੀ ਸਥਿਤੀ ਨੂੰ ਬਣਾਈ ਰੱਖ ਸਕੇ, ਕੋਈ ਅਣਸੁਖਾਵੀਂ ਘਟਨਾ ਵਾਪਰੇ ਜਾਂ ਕੋਈ ਨਸ਼ਾ ਜਾਂ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਸ ਤਹਿਤ ਕੋਈ ਰਿਕਵਰੀ ਕੀਤੀ ਜਾ ਸਕੇ।
ਪੂਰੇ ਪੰਜਾਬ ਭਰ 'ਚ?
ਹਾਂਜੀ, ਪੂਰੇ ਪੰਜਾਬ ਚੱਲ ਰਹੀ ਹੈ ਜੀ। ਇਹ ਸਾਡਾ ਸਾਡਾ ਕਾਸੋ ਆਪਰੇਸ਼ਨ ਹੈ, ਜਿਸ ਵਿੱਚ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ। ਇਸ ਵਿੱਚ ਅਸੀਂ ਜਿਹੜੇ ਖਾਸ ਕਰਕੇ ਰੇਲਵੇ ਸਟੇਸ਼ਨ, ਪਲੇਟਫਾਰਮ, ਟ੍ਰੇਨਾਂ, ਜਿਹੜੀਆਂ ਪਬਲਿਕ ਪਾਰਕਾਂ ਜਿੱਥੇ ਵਹੀਕਲ ਪਾਰਕ ਕੀਤੇ ਹੋਏ ਆ, ਜਿਸ ਵਿੱਚ ਵਾਹਨ ਐਪ ਤੇ ਪੈਸ ਐਪ ਦੀ ਮਦਦ ਨਾਲ ਉਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈ, ਜਾਂ ਜਿਹੜਾ punjab sarkar ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਉਸ ਮੁਹਿੰਮ ਦੇ ਤਹਿਤ ਸਾਡੀ ਸਰਚ ਆਪਰੇਸ਼ਨ ਚੱਲ ਰਿਹਾ ਹੈ।
ਹਾਂਜੀ ਸਰ, ਅੱਜ ਚੈਕਿੰਗ ਕੀਤੀ ਗਈ ਹੈ, ਕਿਸ ਵਿਸ਼ੇ ਤੇ ਕੀਤੀ ਹੈ ਤੇ ਕਿਹੜੀ ਕਿਹੜੀ ਟੀਮਾਂ?
ਇਹ ਸਾਡਾ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਕਾਸੋ, ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੱਲ ਰਿਹਾ ਹੈ। ਇਸ ਵਿੱਚ ਅਸੀਂ ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ, ਚੌਂਕੀ ਇੰਚਾਰਜ ਬੱਸ ਸਟੈਂਡ, ਚੌਂਕੀ ਇੰਚਾਰਜ ਵਰਧਮਾਨ, ਐਂਟੀ ਸਾਬੋਟੇਜ ਦੀ ਟੀਮ, ਜਿਸ ਵਿੱਚ ਡੌਗ ਸਕੁਐਡ ਤੇ ਇੱਥੋਂ ਜੀਆਰਪੀ ਤੇ ਆਰਪੀਐਫ ਦੀਆਂ ਟੀਮਾਂ ਲਈਆਂ। ਇਸ ਵਿੱਚ ਰੇਲਵੇ ਸਟੇਸ਼ਨ, ਪਲੇਟਫਾਰਮ ਤੇ ਟ੍ਰੇਨਾਂ ਦੀ ਚੈਕਿੰਗ ਚੱਲ ਰਹੀ ਆ। ਇਸ ਵਿੱਚ ਸ਼ੱਕੀ ਵਿਅਕਤੀ ਜਾਂ ਕੋਈ ਲਵਾਰਸ ਬੈਗ ਜਾਂ ਵਸਤੂ ਖਾਸ ਕਰਕੇ ਉਹਨੂੰ ਚੈੱਕ ਕਰ ਰਹੇ ਆ, ਤਾਂ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਬਕਾਇ- ਬਣਾਇਆ ਰੱਖਿਆ ਜਾ ਸਕੇ, ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਇਸ ਵਿੱਚ ਜਿਹੜੀ ਪਬਲਿਕ ਪਾਰਕਿੰਗ ਹੈ, ਅਸੀਂ ਉਹਨਾਂ ਨੂੰ ਵੀ ਵਾਹਨ ਐਪ ਤੇ ਪੈਸ ਐਪ ਦੀ ਮਦਦ ਨਾਲ ਚੈੱਕ ਚੈੱਕ ਕਰ ਰਹੇ ਹਾਂ।
ਇੱਕ ਕਈ ਵਾਰੀ ਲਵਾਰਿਸ ਚੀਜ਼ ਹੁੰਦੀ ਹੈ, ਲੋਕਾਂ ਨੂੰ ਪਤਾ ਨਹੀਂ ਹੁੰਦਾ ਤੇ ਛੇੜਛਾੜ ਕਰਨ ਲੱਗ ਜਾਂਦੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਦੇ ਚ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜੇ ਕਿਸੇ ਬੰਦੇ ਨੂੰ ਜਾਂ ਵਿਅਕਤੀ ਨੂੰ ਕੋਈ ਲਵਾਰਸ ਬੈਗ, ਵਸਤੂ ਨਜ਼ਰ ਆਉਂਦੀ ਹੈ ਤਾਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰੇ, ਨਾ ਕਿ ਉਸ ਨਾਲ ਆਪ ਛੇੜਖਾਨੀ ਕਰੇ।
ਕਿਹੜੀ ਕਿਹੜੀ ਜਗ੍ਹਾ ਸਟੇਸ਼ਨ ਦੀ ਆ, ਮੇਨ ਮੇਨ ਜਿਹੜੀ ਜਗ੍ਹਾ ਹੈ?
ਮੇਨ ਅਸੀਂ ਇਹ 'ਚ ਜਿਹੜਾ ਰੇਲਵੇ ਸਟੇਸ਼ਨ ਦੀ ਜਿਹੜੀ ਪਾਰਕਿੰਗ ਹੈ, ਜਿੱਥੇ ਵਹੀਕਲ ਪਾਰਕਿੰਗ ਹੈ, ਪਲੇਟਫਾਰਮ, ਟ੍ਰੇਨਾਂ ਤੇ ਜਿੱਥੇ ਮੇਨ ਰੇਲਵੇ ਸਟੇਸ਼ਨ ਹੈ, ਜਿੱਥੇ ਆ- ਆਵਾ- ਆਵਾਜਾਈ, ਉੱਥੇ ਉਹਨੂੰ ਚੈੱਕ ਕਰ ਰਹੇ ਹਾਂ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਇਹ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੱਲ ਰਹੀ ਹੈ।
ਮੁੱਖ ਮਕਸਦ ਕੀ ਹੈ ਸਰ ਇਹਦਾ?
ਮੁੱਖ ਮਕਸਦ ਇਹ ਹੈ ਵੀ ਜਾਂ ਅ, ਕੋਈ ਅ, ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖ ਸਕੇ, ਕੋਈ ਅਣਸੁਖਾਵੀਂ ਘਟਨਾ ਵਾਪਰੇ ਜਾਂ ਕੋਈ ਨਸ਼ਾ ਜਾਂ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਸ ਤਹਿਤ ਕੋਈ ਰਿਕਵਰੀ ਕੀਤੀ ਜਾ ਸਕੇ।
ਪੂਰੇ ਪੰਜਾਬ ਭਰ ਤੇ?
ਹਾਂਜੀ, ਪੂਰੇ ਪੰਜਾਬ ਚੱਲ ਰਹੀ ਹੈ ਜੀ। ਇਹ ਸਾਡਾ ਸਾਡਾ ਕਾਸੋ ਆਪਰੇਸ਼ਨ ਹੈ, ਜਿਸ ਵਿੱਚ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ। ਇਸ ਵਿੱਚ ਅਸੀਂ ਜਿਹੜੇ ਖਾਸ ਕਰਕੇ ਰੇਲਵੇ ਸਟੇਸ਼ਨ, ਪਲੇਟਫਾਰਮ, ਟ੍ਰੇਨਾਂ, ਜਿਹੜੀਆਂ ਪਬਲਿਕ ਪਾਰਕਾਂ ਜਿੱਥੇ ਵਹੀਕਲ ਪਾਰਕ ਕੀਤੇ ਹੋਏ ਆ, ਜਿਸ ਵਿੱਚ ਵਾਹਨ ਐਪ ਤੇ ਪੈਸ ਐਪ ਦੀ ਮਦਦ ਨਾਲ ਉਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈ, ਜਾਂ ਜਿਹੜਾ punjab sarkar ਵੱਲੋਂ ਯੁੱਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ, ਉਸ ਮੁਹਿੰਮ ਦੇ ਤਹਿਤ ਸਾਡੀ ਸਰਚ ਆਪਰੇਸ਼ਨ ਚੱਲ ਰਿਹਾ ਹੈ।
ਹਾਂਜੀ ਸਰ, ਅੱਜ ਚੈਕਿੰਗ ਕੀਤੀ ਗਈ ਹੈ, ਕਿਸ ਵਿਸ਼ੇ ਤੇ ਕੀਤੀ ਹੈ ਤੇ ਕਿਹੜੀ ਕਿਹੜੀ ਟੀਮਾਂ?
ਇਹ ਸਾਡਾ ਜਿਹੜਾ ਸਰਚ ਆਪਰੇਸ਼ਨ ਚੱਲ ਰਿਹਾ ਕਾਸੋ, ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੱਲ ਰਿਹਾ ਹੈ। ਇਸ ਵਿੱਚ ਅਸੀਂ ਐਸਐਚਓ ਕੋਤਵਾਲੀ, ਐਸਐਚਓ ਕਨਾਲ ਕਲੋਨੀ, ਚੌਂਕੀ ਇੰਚਾਰਜ ਬੱਸ ਸਟੈਂਡ, ਚੌਂਕੀ ਇੰਚਾਰਜ ਵਰਧਮਾਨ, ਐਂਟੀ ਸਾਬੋਟੇਜ ਦੀ ਟੀਮ, ਜਿਸ ਵਿੱਚ ਡੌਗ ਸਕੁਆਡ ਤੇ ਇੱਥੋਂ ਜੀਆਰਪੀ ਤੇ ਆਰਪੀਐਫ ਦੀਆਂ ਟੀਮਾਂ ਲਈਆਂ। ਇਸ ਵਿੱਚ ਰੇਲਵੇ ਸਟੇਸ਼ਨ, ਪਲੇਟਫਾਰਮ ਤੇ ਟ੍ਰੇਨਾਂ ਦੀ ਚੈਕਿੰਗ ਚੱਲ ਰਹੀ ਆ। ਇਸ ਵਿੱਚ ਸ਼ੱਕੀ ਵਿਅਕਤੀ ਜਾਂ ਕੋਈ ਲਵਾਰਸ ਬੈਗ ਜਾਂ ਵਸਤੂ, ਖਾਸ ਕਰਕੇ ਉਹਨੂੰ ਚੈੱਕ ਕਰ ਰਹੇ ਆ ਤਾਂ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਬਕਾਇ- ਬਣਾਇਆ ਰੱਖਿਆ ਜਾ ਸਕੇ, ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਇਸ ਵਿੱਚ ਜਿਹੜੀ ਪਬਲਿਕ ਪਾਰਕਿੰਗ ਹੈ, ਅਸੀਂ ਉਹਨਾਂ ਨੂੰ ਵੀ ਵਾਹਨ ਐਪ ਤੇ ਪੈਸ ਐਪ ਦੀ ਮਦਦ ਨਾਲ ਚੈੱਕ ਚੈੱਕ ਕਰ ਰਹੇ ਹਾਂ।
ਇੱਕ ਕਈ ਵਾਰੀ ਲਵਾਰਿਸ ਚੀਜ਼ ਹੁੰਦੀ ਹੈ, ਲੋਕਾਂ ਨੂੰ ਪਤਾ ਨਹੀਂ ਹੁੰਦਾ ਤੇ ਛੇੜਛਾੜ ਕਰਨ ਲੱਗ ਜਾਂਦੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਦੇ ਚ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜੇ ਕਿਸੇ ਬੰਦੇ ਨੂੰ ਜਾਂ ਵਿਅਕਤੀ ਨੂੰ ਕੋਈ ਲਵਾਰਸ ਬੈਗ, ਵਸਤੂ ਨਜ਼ਰ ਆਉਂਦੀ ਹੈ ਤਾਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕਰੇ, ਨਾ ਕਿ ਉਸ ਨਾਲ ਆਪ ਛੇੜਖਾਨੀ ਕਰੇ।
ਕਿਹੜੀ ਕਿਹੜੀ ਜਗ੍ਹਾ ਸਟੇਸ਼ਨ ਦੀ ਆ, ਮੇਨ ਮੇਨ ਜਿਹੜੀ ਜਗ੍ਹਾ ਹੈ?
ਮੇਨ ਅਸੀਂ ਇਹ 'ਚ ਜਿਹੜਾ ਰੇਲਵੇ ਸਟੇਸ਼ਨ ਦੀ ਜਿਹੜੀ ਪਾਰਕਿੰਗ ਹੈ, ਜਿੱਥੇ ਵਹੀਕਲ ਪਾਰਕਿੰਗ ਹੈ, ਪਲੇਟਫਾਰਮ, ਟ੍ਰੇਨਾਂ ਤੇ ਜਿੱਥੇ ਮੇਨ ਰੇਲਵੇ ਸਟੇਸ਼ਨ ਹੈ, ਜਿੱਥੇ ਆ- ਆਵਾ- ਆਵਾਜਾਈ, ਉੱਥੇ ਉਹਨੂੰ ਚੈੱਕ ਕਰ ਰਹੇ ਹਾਂ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਇਹ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੱਲ ਰਹੀ ਹੈ।
ਮੁੱਖ ਮਕਸਦ ਕੀ ਹੈ ਸਰ ਇਹਦਾ?
ਮੁੱਖ ਮਕਸਦ ਇਹ ਹੈ ਵੀ ਜਾਂ ਅ, ਕੋਈ ਅ, ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖ ਸਕੇ, ਕੋਈ ਅਣਸੁਖਾਵੀਂ ਘਟਨਾ ਵਾਪਰੇ ਜਾਂ ਕੋਈ ਨਸ਼ਾ ਜਾਂ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਸ ਤਹਿਤ ਕੋਈ ਰਿਕਵਰੀ ਕੀਤੀ ਜਾ ਸਕੇ।
ਪੂਰੇ ਪੰਜਾਬ ਭਰ ਤੇ?
ਹਾਂਜੀ, ਪੂਰੇ ਪੰਜਾਬ ਚੱਲ ਰਹੀ ਹੈ ਜੀ।